ਉਹ ਸੀ ਇਹੋ ਮੇਡ ਪੰਜਾਬ ਨਾ ਮੈਂ ਨਹੀਂ ਹੁੰਦਾ ਹਾਂ ਹਣ ਜਾ ਉਹਦੇ ਚੁੰਮੇ ਕਰੀ ਜਾਂਦੇ ਉਹਨੇ ਪੂਸਤਾ ਵੀ ਨਹੀਂ ਦਿੰਦਾ ਉਹ ਜੀ ਨੇ ਵੀਰ ਤੋਂ ਉਹ ਤੇਰੀ ਗੱਲ ਕੋਈ ਜਿਹਦੇ ਹੋਂਦੇ ਕੋ ਤਸਾਫ ਕਰਦੇ ਸੀ ਉਹਦੇ ਹੋਂਦੇ ਸੀ ਲਖਰੀ ਰੋਟੀ ਤੇ ਹਰ ਜਨ ਲਗਾ ਲੈਣੇ ਕਰਦੇ ਆ ਪੰਜਾਬੀ ਕਰਦਾ ਨਹੀਂ ਨਹੀਂ ਤੇ ਪੰਜਾਬੀ ਮਾਰ ਤੱਕਾਂ ਦਿੰਦੀ ਉਹ ਸਿੱਧੇ ਘਰੇ ਬੱਜਣਾ ਉਹ ਤਕਲੀਫ ਨਹੀਂ ਆ ਕਿ ਪੰਜਾਬੀ ਕਰਦਾ ਸੀਗਾ ਜਾਂ ਦੇਖੋ ਨਹੀਂ ਕਰਦਾ ਤਾਂ ਹੈਗਾ ਸੀ ਤਖਲੀਬ ਤਾਂ ਹੋਈਦੀ ਆ ਜੈਕ ਸਰ ਭਈਆਂ ਦਾ ਖੈਰ ਕਰਦੀ ਤੀਂ ਮੇਰਾ ਗਰਾਮ ਬਾਰਡਰ ਤੇ ਮੇਰੇ ਵਾਰ ਨਵਾ ਬਲੈਕ ਦੇ ਪਿੰਡ ਚਹਲ ਵਿਖੇ ਪਿੰਡ ਦੇ ਵਿੱਚੋਂ ਕਿਰਾਏ ਦੇ ਮਕਾਨ ਤੇ ਰਹਿ ਰਹੇ 4 ਤੋਂ 5000 ਪ੍ਰਵਾਸੀ ਮਜ਼ਦੂਰਾ ਨੂੰ ਪਿੰਡ ਦੇ ਵਿੱਚੋਂ ਕੱਢਣ ਦਾ ਫਰਮਾਨ ਪਿੰਡ ਦੀ ਪੰਚਾਇਤ ਵੱਲੋਂ ਸੁਣਾ ਦਿੱਤਾ ਗਿਆ ਤਾਂ ਪਿੰਡ ਦੀ ਪੰਚਾਇਤ ਵੱਲੋਂ ਵੱਡੇ ਇਕੱਠ ਕਰਕੇ ਇਸ ਫਰਮਾਨ ਜਿਹੜਾ ਜਾਰੀ ਕੀਤਾ ਗਿਆ ਤਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਨਾਲ-ਨਾਲ ਲੱਗਦੀਆਂ ਫੈਕਟਰੀਆਂ ਦੇ ਵਿੱਚ 7000 ਦੇ ਕਰੀਬ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ ਜਦੋਂ ਦੇ ਮਜ਼ਦੂਰ ਆਏ ਹਨ ਤਾਂ ਪਿੰਡ ਦੇ ਵਿੱਚ ਚੋਰੀ ਦੀਆਂ ਉਦੋਂ ਤੋਂ ਵਾਰਦਾਤਾਂ ਕਾਫੀ ਜ਼ਿਆਦਾ ਵੱਧ ਗਈਆਂ ਨੇ ਪਿੰਡ ਦੀ ਪੰਚਾਇਤ ਬਣਨ ਤੋਂ ਪਹਿਲਾਂ ਅਸੀਂ ਕਿਹਾ ਸੀ ਕਿ ਅਸੀਂ ਪਿੰਡ ਦੀ ਪੰਚਾਇਤ ਤਾਂ ਹੀ ਬਣਾਵਾਂਗੇ ਜੇਕਰ ਪਿੰਡ ਦੇ ਵਿੱਚੋਂ ਪ੍ਰਵਾਸੀ ਮਜ਼ਦੂਰ ਕੱਢੋਂਗੇ ਤਾਂ ਹੁਣ ਪੰਚਾਇਤ ਦੇ ਵੱਲੋਂ ਪਿੰਡ ਨੂੰ ਇਕੱਤਰਤ ਕਰਕੇ ਫਰਮਾਨ ਜਾਰੀ ਕੀਤਾ ਗਿਆ ਸੀ ਇਸ ਮੌਕੇ ਨਾਬਾਦੀ ਸਬ ਤਹਿਸੀਲ ਥਾੜਾ ਸਦਰਪਾਚੋ ਦੇ ਇੰਚਾ ਜਸਪਰੀ ਸਿੰਘ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਕਿਰਾਏ ਤੇ ਰਹਿ ਰਹੇ ਸਨ ਉਹਨਾਂ ਨੂੰ ਕੱਢਣ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ ਸਾਡੇ ਕੋਲ ਲਿਖਤੀ ਰਿਪੋਰਟ ਪਿੰਡ ਵਾਸੀਆਂ ਦੇ ਵੱਲੋਂ ਕੀਤੀ ਗਈ ਤੇ ਪਿੰਡ ਦੇ ਵੱਲੋਂ ਪ੍ਰਵਾਸੀ ਮਜ਼ਦੂਰਾਂ ਨੂੰ ਨਾ ਕੱਢਿਆ ਜਾਵੇ ਜੋ ਜਿਹੜੇ ਸ਼ਰਾਰਤੀ ਅੰਸਰ ਨੇ ਉਨ੍ਹਾਂ ਖਿਲਾਫ ਕਾਰਵਾਈ ਹੋਵੇ। ਉਨ੍ਹਾਂ ਦੇ ਖਿਲਾਫ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਅੱਜ ਹੀ ਤੌਰ ਤੇ ਮਾਮਲਾ ਦਰਜ ਕਰ ਲਿਆ ਸੀ ਤੇ ਫਿਲਹਾਲ ਜਿਹੜੇ ਪੁਛਕੀ ਚ ਕੇਸ ਮਾਮਲੇ ਦੇ ਵਿੱਚ ਜਾ ਰਹੀ ਹੈ ਤੇ ਦੋਵਾਂ ਧਿਰਾਂ ਨੂੰ ਸਮਝਾ ਦਿੱਤਾ ਗਿਆ। ਕਾਰਨ ਇਹ ਹੈ ਜੀ ਸਮੱਸਿਆ 4-5 ਸਾਲ ਦੀ ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਭਾਈ ਆਸ ਮੱਥਿਆ ਹੋਊ। ਪਹਿਲਾਂ ਤਾਂ ਹੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਨਹੀਂ ਜਾਉਂਦੀ ਸਰਪੰਚ ਕੋਲ ਆਉਂਦੀ। ਉਹਨੇ ਕੋਈ ਗੌਰ ਨਾ ਕਰੀ ਜਿਹੜੀ ਹੁਣ ਪੰਚਾਇਤ ਆਈ ਹੈ ਇਹਨੂੰ ਇਹੀ ਸ਼ਰਤ ਰੱਖੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ। ਵੀ ਬਹੁਤ ਘਰਾਇਮ ਵਧ ਗਿਆ ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ ਵੋਟਾਂ ਪੰਚਾਇਤ ਸਾਰੇ 7 5 ਇੱਕ ਸਰਪੰਚ ਸਾਰੇ ਇੱਕ ਪਾਸੇ ਵਿੱਚੇ ਰਤੋ ਵੀ ਇਹਨਾਂ ਵਿੱਚ ਬੰਗਲਾਦੇਸ਼ੀ ਨੇ ਜੀ ਨਸ਼ੇ ਦਾ ਕਾਰੋਬਾਰ ਵਧ ਗਿਆ ਜੀ ਸਾਡੇ ਲੜਾਈ ਝਗੜੇ ਛੇੜਾ ਛਾੜਾ ਵਧ ਗਿਆ ਜੀ ਸਰਪੰਚ ਕੋਲ ਆਉਂਦੇ ਨੇ ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰੀਆਂ ਤੇ ਹੁਣ ਤੱਕ ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਇਹ ਇੱਥੇ ਹੈਗੇ 7000 ਪ੍ਰਵਾਸੀ ਆ ਸਾਡੇ ਪਿੰਡ ਦੀ ਵਾਦੀ ਸਨ 3000 ਇੱਥੇ ਆਲੇ ਦਾਲੇ ਦੇ ਪਿੰਡਾਂ ਚੋਂ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਕੂੜੇ ਸਾਡੇ ਪਿੰਡ ਚ ਜਿਆਦਾ ਹੀ ਰਹਿੰਦੇ ਨਹੀਂ ਆਲੇ ਦਾਲੇ ਤਾਂ ਕੋਈ ਨਹੀਂ ਰਹਿੰਦਾ ਇਹ ਤਾਂ 10 ਪਿੰਡਾਂ ਨੇ ਜੀ ਲਾਉਸਮੈਂਟ ਕਰਤੇ ਵੀ ਸਾਡੇ ਪਾਈ ਕੋਈ ਵੀ ਪ੍ਰਵਾਸੀ ਨਾ ਰਹੇ ਨਾ ਤਾਂ ਉਹਦੀ ਕੋਈ ਆਈਡੈਂਟੀਫਿਕੇਸ਼ਨ ਆ ਜੀ ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ ਕਿੱਥੋਂ ਆਏ ਉਧਰ ਰਹਿ ਲੈਣੇ ਸਾਨੂੰ ਕੋਈ ਤਰਾਜ ਨਹੀਂ ਜੀ ਬੰਦਿਆਂ ਜਿਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣਕ ਸਾਰੇ ਬਾਹਰਲੇ ਨੇ ਤੁਹਾਡੇ ਪਿੰਡ ਚ ਕਿੰਨੇ ਪਰਵਾਸੀ ਨੇ ਸਾਡੇ ਹੋਊਗਾ ਜੀ 4-5000 ਪਰਵਾਸੀ ਹਾਂ ਕਿ ਤੁਸੀਂ ਵਿਰੋਧ ਵੀ ਕੀਤਾ ਤੁਹਾਨੂੰ ਪੁਲਿਸ ਨਹੀਂ ਫੜਿਆ ਕੀ ਕਰਨ ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਇਹ ਨਸ਼ੇ ਦਾ ਕਾਰੋਬਾਰ ਵੀ ਆ ਇਹ ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ ਪਿੱਲੇ ਆ ਜੀ ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਤੀ ਵੀ ਭਾਈ ਪਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੇਖ ਕਮਰੇ ਨਾ ਦੋ ਵੀ ਪਿੰਡ ਤੋਂ ਬਾਹਰ ਹੀ ਕੱਢ ਦਿਓ ਉਹ ਕਹਿੰਦੇ ਨਾ ਜੀ ਉਲਟਾ ਸਾਨੂੰ ਫੜਾ ਤਾ ਹਾਂ ਜੀ ਫੜਾ 6 ਵਜੇ ਮੈਨੂੰ ਚੱਕ ਕੇ ਲੈ ਗਏ ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ ਇੱਥੇ ਤਾਂ ਗੁੰਡਾ ਰਾਜ ਹੈ ਨਹੀਂ ਪੁਲਿਸ ਦਾ ਕੋਈ ਨਹੀਂ ਪੁੱਛਦਾ ਸਰਕਾਰ ਚ ਨਹੀਂ ਕੋਈ ਪੁੱਛਦਾ ਜੀ ਹਾਂ ਕੋਈ ਨਹੀਂ ਪੁੱਛਦਾ ਚੱਕ ਕੇ ਗੁਰੂ ਥਾਣੇ ਫਿਰ ਦਾਂਦੇ ਨੇ ਸਾਡੇ 7:52 ਕਰਾ ਜੀਲ ਪੇਚ ਤੇ ਕਿਸੇ ਨੂੰ ਗਾਲ ਨਹੀਂ ਕੱਢੀ ਕਿਸੇ ਨੂੰ ਕੁਝ ਨਹੀਂ ਕਿਹਾ ਤਾਂ ਵੀ 7:52 ਕਰ ਇੱਕ ਪੰਚਾਇਤ ਮੈਂਬਰ ਗਰਜੰਟ ਸਿੰਘ ਜੀ ਇੱਕ ਦਾਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ ਨਹੀਂ ਚਿੰਦੀ ਨਹੀਂ ਹਾਂ ਉਹ ਵੀ ਪਿੰਡ ਦੇ ਹੀ ਨਹੀਂ ਉਹ ਉਸ ਦਿਨ ਦੇ ਇੰਨੇ ਡਰੇ ਹੋਏ ਨੇ ਵਿਚਾਰੇ ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ ਸਰਪੰਚ ਦਾ ਡੀਪੈਂਟ ਕੋਸਟ ਸਪੋਰਟ ਸਰ ਪੰਚਾਇਤ ਸਟੈਂਡ ਪਰ ਵਾਸੀਆਂ ਨੂੰ ਕੱਢਣ ਚਾਹੀਦੇ ਵੀ ਇੱਥੋਂ ਚਲੇ ਜਾਣ ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ ਅਸੀਂ ਵੀ ਸੰਪਰਕ ਕੀਤਾ ਤੇ ਉਹਨਾਂ ਤੇ ਵੀ ਦਬਾਅ ਪਾਇਆ ਗਿਆ ਜੀ ਡਰਾਈਵਰ ਨੇ ਸਰਪੰਚ ਵੀ ਸਾਡੇ ਪਿੰਡ ਦੇ ਬਹੁਤ ਜ਼ਿਆਦੇ ਡਰਾਈਵਰ ਨੇ ਅਸੀਂ ਤਾਂ ਇਹੀ ਮੰਗ ਕਰਦੇ ਆਂ ਜੀ ਪਰਵਾਸੀ ਇੱਥੇ ਚਲੇ ਜਾਣ ਜਿਹਦੇ ਕਿਸੇ ਨੇ ਰਹਿਣ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ ਜੇ ਕੱਲ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ ਕੋਈ ਵੀ ਚ ਵੀ ਹੋ ਸਕਦਾ ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਹੋਰ ਪਿੰਡਕੀ ਨਹੀਂ ਜਿੰਨੇ ਵੀ ਰਹਿੰਦੇ ਨੇ ਚਲੇ ਗਏ ਕੁਝ ਚਲੇ ਗਏ ਜੀ ਕੁਝ ਰਹਿੰਦੇ ਨੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇੱਕ ਕਮਰੇ ਚ 10 ਰਹਿੰਦੇ ਨੇ ਕੋਈ ਬੰਗਲਾ ਦੇਤੀ ਆ ਕੋਈ ਵੇਤੋਂ ਵੀ ਆ ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹੋਈ ਸੱਤ ਜੀ ਜੇ ਅਸੀਂ ਇਹ ਮੰਗ ਕਰਦੇ ਆ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨੇ ਨੁਕਸਾਨ ਬਹੁਤ ਕਰ ਰਹੇ ਨੇ ਇਹ ਪਰ ਜਿਵੇਂ ਪੜ੍ਹੇ ਸਕੂਲ ਆਦਰ ਨੂੰ ਕੁੜੀਆਂ ਜਾਂਦੀਆਂ ਨੇ ਉਹਨਾਂ ਦਾ ਵੀ ਬੜਾ ਔਖਾ ਹੈ ਬੱਚਾ ਨੂੰ ਲਿਜਾਣਾ ਕਰਨਾ ਵਿੱਲੇ ਨੇ ਇਹ ਫੈਕਟਰੀ ਤੋਂ ਆ ਕੇ ਛਾਵ ਨੂੰ ਇੱਕ ਜਾ ਕੇ ਬੈਠ ਗਈ ਜਿੱਦਾਂ ਨੂੰ ਛੁੱਟੀ ਨਹੀਂ ਦੀ ਆ ਉਧਰ ਲੋਕ ਬਹੁਤ ਅੰਗ ਹੋਏ ਜਾਨ ਤੇ ਸਾਰੇ ਪਿੰਡ ਦੇ ਚਾਰ ਸਵੇ ਦੇ ਦੇਖ ਲੋ بڑے بڑے ਕੂੜੇ ਦੇ ਢੇਰ ਲੱਗੇ ਨੇ ਲਾਫੇ ਪਰਦੇ ਨੇ ਕੂੜੇ ਦੇ ਢੇਰਾਂ ਦਾ ਇਕਤਾ ਸੜਕ ਤੇ ਹੀ ਲੱਗਾ ਹੋਇਆ ਹੈ ਬਹੁਤ بڑا ਢੇਰ ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ ਪੰਚਾਇਤ ਸਾਡੀ ਕੱਢਣ ਦੇ ਹੱਕ ਤੇ ਇਹਨਾਂ ਨੇ ਤੇ ਵਿੱਚ 12 ਬੰਦੇ ਆਏ ਨੇ ਜਿਹੜੇ ਇਹਨਾਂ ਨੂੰ ਰੱਖੀ ਬੈਠੇ ਨੇ ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੈ ਜੀ 20 20 30 ਕਮਰੇ ਵਿਜਾ ਪਿਜਾ ਜਿਨੀ ਲਾ ਲੈਂਦੇ ਨੇ ਵਿਜਾ ਪਿਜਾ ਜਿਨੀ ਲੈ ਕੇ ਕਮਰੇ ਬਣਾ ਲੈਂਦੇ ਨੇ ਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ ਆ। ਤੋਂ 2025 ਪੱਤੀ ਸਾਹਿਬ ਨੂੰ ਕਿਰਾਏ ਤੇ ਕਮਰਾ ਲੈਂਦੇ ਨੇ। ਕਿੰਨੇ ਕੁ ਬੰਦੇ ਨੇ ਜਿਹੜੇ ਰਹਤੀ। ਬੰਦਕੀਆਂ ਹੋ, ਥਾਸੀ ਨੇ ਜੀ। ਹਾਂ ਜੀ। ਉਹ ਪਰਿਵਾਰਾਂ ਨਾਲ ਰਹਿੰਦੇ ਨਹੀਂ ਕਿ ਇਕੱਲੇ। ਇਕੱਲੇ ਰਹਿੰਦੇ ਨਹੀਂ। ਉਹਨਾਂ ਨੇ ਤਾਂ ਇੱਕ ਪਾਸੇ ਕਰਾ ਦੂਹੀ ਸਾਡੇ ਪਿੰਡ ਦੇ ਲੋਕ ਹੋ ਰਹੇ ਜੀ। ਕਿ ਸਬੰਧ ਕਿੰਨੇ ਪਿੰਡਾਂ ਨੇ ਮਤਾਂ ਪਾਇਆ ਕੀ। ਇਹ 10-12 ਪਿੰਡਾਂ ਦਾ ਪਾਇਆ। ਜਦੋਂ ਪੜੀ ਆ ਗਿਆ ਦਰਗਾਪੁਰਾਗਾ ਇਹ ਪਰੇ ਦੇ ਪਰ ਆਉਣਦਰਾ। ਉਹ ਪਿੰਡ ਜੈਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਮਕੂਦ ਹੋਈ ਸੀ ਤੇ ਜਿਨ੍ਹਾਂ ਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਜੈਲ ਦੇ ਵਿੱਚ ਉਹਨੇ ਜੈਲ ਪਿੰਡ ਦੇ ਲੋਕੀ ਉਹਨਾਂ ਦੀ ਫੈਰੀ ਦੀ ਜਿਹਨਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇਥੋਂ ਕੱਢਿਆ ਜਾਵੇ। ਤੋਂ ਜਿਹੜੀ ਉਹ ਕੰਪਲੇਂਟ ਆਈ ਸੀ ਉਹ ਸਬੰਧ ਦੇ ਵਿੱਚ ਵੀ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇ ਵੀ ਉਹ ਵੀ ਜਿਹੜੇ 5 ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਵੀ ਪ੍ਰੀਵੈਂਟਿਵ ਐਕਸ਼ਨ ਲੈ ਲਈ ਆ ਠੀਕ ਆ। ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੋਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਆਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ ਵੀ ਜਦੋਂ ਆਪਾਂ ਕੋਈ ਪਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗਾ ਵੀ ਕੀ ਡੂੰਗ ਨੇ ਕੀ ਡਾਟ ਨੇ ਆਪਾਂ ਉਹਨਾਂ ਤੋਂ ਬੈਠ ਕੇ ਇਹਦਾ ਹੱਲ ਕਰਵਾਵਾਂਗੇ। ਕੋਈ ਵੈਰੀਫਿਕੇਸ਼ਨ ਕਰਵਾਈ ਸੀ ਕੀ ਉਹਨਾਂ ਨੇ ਪਰਵਾਸੀ ਕਿਹੜੇ ਰੱਖੇ ਨੇ? ਹਾਂਜੀ ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਥੀ ਕੀ ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿੰਨਾ ਤੇ ਓਨਰ ਨੇ ਉਹਨਾਂ ਨੂੰ ਵੀ ਫਸਤਾ ਦੇ ਦਿੱਤੀਆਂ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾ ਉਹਦੀ ਆਣੇ ਦੇ ਵਿੱਚ ਕਰਵਾਓ ਤੇ ਇਹਨਾਂ ਕੋ ਬਿਨਾ ਅੱਜ ਕੋਈ ਵੀ ਇਹ ਅਲਾਉ ਨਹੀਂ ਕੀਤਾ ਜਾ ਸਕਦਾ। ਅੱਜੜਾ ਵੀ ਕਹਿ ਰਹੇ ਨੇ ਕਿ ਮਾਹੌਲ ਕਰਾਅ ਕਰ ਰਹੇ ਨੇ ਜਿਹੜੇ ਪ੍ਰਵਸਤੂਪੂਰਨ ਤੋਂ ਬਗੈਰ ਆਜਾ ਦਰਵਾਜ਼ੀ ਕਰ ਦੇਣੀ। ਨਹੀਂ ਇਹ ਦੇਖੋ ਇਸ ਸੰਬੰਧੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕੋਈ ਵੀ ਰਿਟਰਨ ਦੇ ਵਿੱਚ ਆਈ ਜੀ ਕੰਪਲੀਟ ਜਿਹੜੀ ਨਹੀਂ ਹੋ ਗਈ। ਸੋ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਥੀ ਵੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਬਾਉਂਡਰੀ ਰਿਟਰਨ ਕੰਪਲੀਟ ਆ ਸਾਡੇ ਸਾਨੂੰ ਦੇਣਾ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹੱਬ ਨਰਵਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਰਚੇ ਕਿਹਨਾਂ ਨੂੰ ਦਰਜ ਕੀਤੇ ਗਏ ਸੀਗੇ ਪਰਚੇ ਕਿਹਨਾਂ ਨੂੰ ਦਰਜ ਕੀਤੇ ਗਏ ਸੀਗੇ ਇਹ ਪਰਚੇ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਈ ਕੋ ਸਿਰਫ ਜਿਨ੍ਹਾਂ ਦੀ ਗੇਸਟ ਕੰਪਲੀਟ ਆਈ ਸੀਗੀ ਤੇ ਉਹਨਾਂ ਦੇ ਦੀ ਜਿਹੜਾ ਪ੍ਰੀਵੈਂਟਿਵ ਐਕਸ਼ਨ ਹੋਇਆ ਤੇ ਬਸਕੰਟਾ ਦੇ ਨਾਲ ਇਹ ਕੀਤਾ ਗਿਆ ਸੀ ਅਲੱਗ-ਅਲੱਗ ਬਸਕੰਟਾ ਤੋਂ ਬਤਾ ਭਾਈ ਸਾਡੇ ਕੋਲ ਜਿਹੜੀ ਕੰਪਲੀਟ ਸਿਰਫ ਗੈਲ ਪਿੰਡ ਤੋਂ ਆਈ ਸੀ ਇਹ ਕੋ ਬਿਨਾ ਹੋਰ ਕਿਸੇ ਪਿੰਡ ਦੀ ਭਾਸ਼ਾ ਤੋਂ ਖਾਣੇ ਦੇ ਏਰੀਆ ਦੇ ਜਿੰਨੇ ਵੀ ਪਿੰਡ ਨੇ ਚੈਲ ਪਿੰਡ ਤੋਂ ਬਿਨਾ ਕੁਝ ਕੰਪਲੀਟ ਨਹੀਂ ਹੋਇਆ